ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਹਿਲਾਂ ਵੀ ਕਈ ਵਾਰੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅਚਾਨਕ ਚੈਕਿੰਗ ਕੀਤੀ ਗਈ ਹੈ ਅਤੇ ਕੱਲ੍ਹ ਫੇਰ ਭਗਵੰਤ ਮਾਨ ਦੇ ਵੱਲੋਂ ਅਚਾਨਕ ਕਪੂਰਥਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਚੈਕਿੰਗ ਕੀਤੀ ਗਈ। ਦੱਸ ਦਈਏ ਕਿ ਕੱਲ੍ਹ ਕਪੂਰਥਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਕਾਫਲੇ ਦੇ ਨਾਲ ਅਚਾਨਕ 3 ਵਜੇ ਐਂਟਰ ਹੋਏ, ਜਿਸ ਤੋਂ ਬਾਅਦ ਜੇਲ੍ਹ ਦੇ ਵਿੱਚ ਉਹਨਾਂ ਨੇ ਜੇਲ੍ਹ ਦੀ ਚੈਕਿੰਗ ਵੀ ਕੀਤੀ ਅਤੇ ਮੌਕੇ ਤੇ ਨਜ਼ਰ ਆਈਆਂ ਜੇਲ੍ਹ ਵਿੱਚ ਕਮੀਆਂ ਨੂੰ ਤੁਰੰਤ ਸੁਧਾਰਨ ਦੀ ਗੱਲ ਜੇਲ੍ਹ ਪ੍ਰਸ਼ਾਸਨ ਨੂੰ ਆਖੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਸਰਪ੍ਰਾਈਜ਼ ਵਿਜ਼ਿਟ ਤੇ ਕਪੂਰਥਲਾ ਕੇਂਦਰੀ ਜੇਲ੍ਹ 'ਚ ਪਹੁੰਚ ਰਹੇ ਨੇ। ਮੈਂ ਤੁਹਾਨੂੰ ਤਸਵੀਰਾਂ 'ਚ ਦਿਖਾਣਾ ਕਿ ਕਾਫਲਾ ਉਹਨਾਂ ਦਾ ਜਿਹੜਾ ਹੈ ਉਹ ਪਹੁੰਚ ਰਿਹਾ ਹੈ ਮੁੱਖ ਮੰਤਰੀ ਪੰਜਾਬ ਦਾ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਜਿਹੜਾ ਅਗਾਂਹ ਸਿਕਿਉਰਿਟੀ ਹੈ ਉਹ ਪਹੁੰਚ ਰਹੀ ਹੈ ਮੁੱਖ ਮੰਤਰੀ ਪੰਜਾਬ ਦੇ ਕਾਫਲੇ ਨੂੰ ਇੱਥੇ ਤੱਕ ਪਹੁੰਚਾਉਣ ਲਈ। ਅੱਜ ਸਵੇਰ ਤੋਂ ਹੀ ਅਟਕਲਾਂ ਜਾਰੀ ਸੀ ਕਿ ਮੁੱਖ ਮੰਤਰੀ ਸਾਹਿਬ ਕੇਂਦਰੀ ਜੇਲ੍ਹ ਦੇ ਵਿੱਚ ਸਰਪ੍ਰਾਈਜ਼ ਵਿਜ਼ਿਟ ਤੇ ਪਹੁੰਚਣਗੇ ਔਰ ਪਿੱਛੇ ਕੈਮਰਾਮੈਨ ਦਰਖਾਸਤ ਕਰੂੰਗਾ, ਤੁਹਾਨੂੰ ਤਸਵੀਰਾਂ 'ਚ ਦਿਖਾਉਣਗੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਜੋ ਕਿ ਹਰ ਵਾਰ ਕਿਸੇ ਨਾ ਕਿਸੇ ਢੰਗ ਨਾਲ ਪ੍ਰਸ਼ਾਸਨ ਨੂੰ ਚੁਸਤ ਦਰੁਸਤ ਕਰਦੇ ਨੇ, ਠੀਕ ਉਸੇ ਤਰ੍ਹਾਂ ਹੀ ਜੋ ਹੈ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਕਾਫਲਾ ਹੈ ਉਹ ਇੱਥੇ ਪਹੁੰਚ ਗਿਆ ਹੈ ਕੇਂਦਰੀ ਜੇਲ੍ਹ ਕਪੂਰਥਲਾ ਦੇ ਵਿੱਚ ਔਰ ਹੌਲੀ ਹੌਲੀ ਇਹ ਕਾਫਲਾ ਅੰਦਰ ਜਾ ਰਿਹਾ ਹੈ ਔਰ ਦੇਖਾਂਗੇ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਅੰਦਰ ਜਾ ਕੇ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਕੈਦੀਆਂ ਨਾਲ ਗੱਲਬਾਤ ਕਰਦੇ ਨੇ, ਕੀ ਵਿਵਸਥਾ ਦਾ ਚੈੱਕ ਕਰਦੇ ਨੇ। ਇਹ ਉਹਨਾਂ ਦਾ ਕਾਫਲਾ ਹੈ। ਤਸਵੀਰਾਂ ਤੁਸੀਂ ਸਾਫ਼ ਦੇਖ ਰਹੇ ਹੋ ਕਿ ਮੁੱਖ ਮੰਤਰੀ ਸਾਹਿਬ ਆਪਣੀ ਕਾਰ ਦੇ ਵਿੱਚ ਅੱਗੇ ਬੈਠੇ ਹੋਏ ਨੇ ਔਰ ਉਹ ਜੇਲ੍ਹ ਦੇ ਵਿੱਚ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ, ਔਰ ਉਹਨਾਂ ਨੇ ਸਾਡੇ ਨਾਲ ਨਿੱਘੀ ਸਤਿ ਸ੍ਰੀ ਅਕਾਲ ਵੀ ਕੀਤੀ ਹੈ। ਔਰ ਇਹ ਕਾਫਲਾ ਗੱਡੀਆਂ ਦਾ ਬਹੁਤ ਲੰਬਾ ਹੈ। ਮੁੱਖ ਮੰਤਰੀ ਪੰਜਾਬ ਬਹੁਤ ਵੱਡੇ ਕਾਫਲੇ ਦੇ ਨਾਲ ਇਸ ਜੇਲ੍ਹ 'ਚ ਪਹੁੰਚੇ ਨੇ। ਅਕਸਰ ਜੇਲ੍ਹ ਦੇ ਵਿੱਚੋਂ ਮੋਬਾਈਲ ਮਿਲਣਾ ਜਾਂ ਹੋਰ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਸੋ ਇਹਨਾਂ ਘਟਨਾਵਾਂ ਤੇ ਠੱਲ ਪਾਉਣ ਲਈ ਅੰਦਰ ਜਿਹੜੇ ਕੈਦੀ ਨੇ ਉਹਨਾਂ ਦਾ ਕਿਸ ਤਰ੍ਹਾਂ ਦਾ ਵਤੀਰਾ ਹੈ ਉਹ ਜਾਣਨ ਦੇ ਲਈ ਮੁੱਖ ਮੰਤਰੀ ਪੰਜਾਬ ਦਾ ਇਹ ਕਾਫਲਾ ਜੇਲ੍ਹ 'ਚ ਪਹੁੰਚਿਆ ਹੈ। ਔਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅੱਗੇ ਤੋਂ ਵਿਵਸਥਾ ਦਰੁਸਤ ਹੋਈ ਹੈ, ਲੇਕਿਨ ਉਸ ਨੂੰ ਹੋਰ ਚੁਸਤ ਕਰਨ ਵਾਸਤੇ ਤੇ ਮੁੱਖ ਮੰਤਰੀ ਖੁਦ ਇੱਥੇ ਪਹੁੰਚੇ ਨੇ ਔਰ ਉਹਨਾਂ ਨੇ ਆਪਣੀ ਇੱਥੇ ਆਮਦ ਦਿਖਾਈ ਹੈ। ਔਰ ਹੁਣ ਅੱਗੇ ਮੁੱਖ ਮੰਤਰੀ ਸਾਹਿਬ ਅੰਦਰ ਕੇਂਦਰੀ ਜੇਲ੍ਹ ਦੇ ਵਿੱਚ ਕੀ ਕਰਦੇ ਨੇ, ਕਿਸ ਤਰ੍ਹਾਂ ਲੋਕਾਂ ਨਾਲ ਮਿਲਦੇ ਨੇ, ਕੀ ਵਿਵਸਥਾ ਨੂੰ ਚੈੱਕ ਕਰਦੇ ਨੇ, ਉਹ ਹਜੇ ਭਵਿੱਖ ਦੀ ਤਸਵੀਰ ਵਿੱਚ ਹੈ। ਲੇਕਿਨ ਇੱਕ ਗੱਲ ਸਾਫ਼ ਹੋ ਗਈ ਹੈ ਕਿ ਮੁੱਖ ਮੰਤਰੀ ਪੰਜਾਬ ਅਚਾਨਕ ਆਪਣੀ ਵਿਜ਼ਿਟ ਦੇ ਲਈ, ਅਚਾਨਕ ਦੌਰਿਆਂ ਦੇ ਲਈ ਜਾਣੇ ਜਾਣ ਲੱਗੇ ਨੇ ਔਰ ਬਿਨਾਂ ਕਿਸੇ ਪ੍ਰਸ਼ਾਸਨਿਕ ਜਿਹੜੀ ਹੈ ਇਤਲਾਹ ਤੋਂ ਬਿਨਾਂ ਉਹ ਇੱਥੇ ਪਹੁੰਚੇ ਨੇ। ਔਰ ਅਸੀਂ ਫਿਰ ਵੀ ਸਭ ਤੋਂ ਪਹਿਲਾਂ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਕਪੂਰਥਲਾ ਕੇਂਦਰੀ ਜੇਲ੍ਹ ਦੇ ਅੰਦਰ ਜਾ ਚੁੱਕੇ ਨੇ।
Live Tej Channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।